ਪ੍ਰੈਸ਼ਰ ਹੈ ਵੀ ਉਹ ਲੀਕ ਹੋ ਚੁੱਕਿਆ ਹੈਗਾ।
ਇਹ ਪੁਲ ਦੀ ਉਚਾਈ ਕਿੰਨੀ ਆ? ਰੋਜ਼ ਇੱਥੇ ਟਰੱਕ ਫਸਦੇ ਆ, ਸ਼ਾਮ ਨੂੰ ਰੋਜ਼ ਜਾਮ ਹੁੰਦਾ ਇੱਥੇ। ਮੈਂ ਰੋਜ਼ ਇੱਥੇ ਮੇਰਾ ਅੱਧਾ ਪੌਣਾ ਘੰਟਾ ਖਰਾਬ ਜਾਂ ਵਾਹੀਕਲ ਬੰਦ ਕੀਤੇ ਜਾਣ ਵੱਡੇ ਜੇ ਨਿਕਲਦੇ ਆ, ਹੋਰ ਵੀ ਰਸਤੇ ਹੈਗੇ ਉੱਧਰ ਦੀ ਕੱਢਣੇ ਚਾਹੀਦੇ ਆ। ਇੱਥੇ ਫਸਦੇ ਆ ਟਰੱਕ, ਇਹ ਪੁਲ ਨੂੰ ਵੀ ਨੁਕਸਾਨ ਹੋ ਸਕਦਾ ਆਉਣ ਵਾਲੇ ਟਾਈਮ।
ਪਰੰਤੂ ਇਹ ਸਾਰੀ ਸਮੱਸਿਆ ਦੇ ਨਾਲ ਜਿਹੜਾ ਜਾਮ ਬਹੁਤ ਵੱਡਾ ਲੱਗ ਗਿਆ ਇਸ ਰੋਡ ਦੇ ਉੱਪਰ।
ਆਹ ਟਾਇਰ ਤਾਂ ਉਹ ਫੜਦੇ, ਦੋ ਵਾਰ ਤਾਂ ਮੇਰੇ ਟਾਇਰ ਫੜੇ ਆ ਇੱਥੇ।
ਆਹ ਸਾਰਾ ਜਿਹੜਾ ਤੇਲ ਦੇਖ ਸਕਦੇ ਹੋ ਤੁਸੀਂ ਨੀਚੇ ਗਿਰ ਰਿਹਾ ਹੈਗਾ। ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ। ਤਸਵੀਰਾਂ ਨੇ ਜਿਹੜੀਆਂ ਕੀਜ਼ ਹੋਟਲ ਤੋਂ, ਜਦੋਂ ਪੱਖੋਵਾਲ ਰੋਡ ਤੋਂ ਹੁੰਦੇ ਹੋਏ, ਕੀਜ਼ ਹੋਟਲ ਤੋਂ ਹੁੰਦੇ ਹੋਏ ਫਿਰੋਜ਼ਪੁਰ ਰੋਡ ਨੂੰ ਜਿਹੜਾ ਅੰਡਰ ਬ੍ਰਿਜ ਹੈ, ਤਾਂ ਅੱਜ ਸਵੇਰ ਤੋਂ ਉਸ ਦੇ ਥੱਲੇ ਇੱਕ ਟਰੱਕ ਜੋ JCB machine ਤੁਸੀਂ ਦੇਖ ਰਹੇ ਹੋ ਲੈ ਕੇ ਜਾ ਰਿਹਾ ਸੀ, ਤਾਂ ਪੁਲ ਦੇ ਨੀਚੇ ਫਸ ਚੁੱਕੀ ਹੈ, ਜਿਸ ਦੇ ਨਾਲ ਕਾਫੀ ਲੰਬਾ ਜਿਹੜਾ ਜਾਮ ਲੱਗ ਗਿਆ ਇਸ ਰੋਡ ਦੇ ਉੱਪਰ। ਔਰ ਡਰਾਈਵਰ ਦਾ ਕਹਿਣਾ ਹੈ ਕਿ ਹੁਣ JCB ਹੈ ਜਿਹੜੀ ਸਟਾਰਟ ਨਹੀਂ ਹੋ ਰਹੀ, ਜਿਸ ਦੇ ਕਰਕੇ ਪ੍ਰੋਬਲਮ ਸਾਰੀ ਖੜੀ ਹੋਈ ਹੈ। ਹੁਣ ਇੱਕ ਇਲੈਕਟ੍ਰੀਸ਼ੀਅਨ ਨੂੰ ਬੁਲਾਇਆ ਗਿਆ ਜੋ ਬੈਟਰੀ ਲੈ ਕੇ ਆਇਆ ਹੈਗਾ ਨਵੀਂ, ਤਾਂ ਦੇਖਦੇ ਹਾਂ ਹੁਣ ਕਿ ਉਹ ਬੈਟਰੀ ਦੇ ਨਾਲ ਇਸ ਨੂੰ ਸਟਾਰਟ ਕਰ ਪਾਉਂਦੇ ਆ ਕਿ ਨਹੀਂ। ਪਰੰਤੂ ਇਹ ਸਾਰੀ ਸਮੱਸਿਆ ਦੇ ਨਾਲ ਜਿਹੜਾ ਜਾਮ ਬਹੁਤ ਵੱਡਾ ਲੱਗ ਗਿਆ ਇਸ ਰੋਡ ਦੇ ਉੱਪਰ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕੀਜ਼ ਹੋਟਲ ਦੇ ਕੋਲੋਂ ਦੀ ਜਿਹੜਾ ਅੰਡਰਬ੍ਰਿਜ ਪੱਖੋਵਾਲ ਰੋਡ ਤੋਂ ਹੁੰਦੇ ਹੋਏ ਫਿਰੋਜ਼ਪੁਰ ਰੋਡ ਦਾ ਜਿਹੜਾ ਰਸਤਾ, ਉਹ ਵਾਲਾ ਜਿਹੜਾ ਅੰਡਰਬ੍ਰਿਜ ਹੈ, ਉੱਥੇ ਦੀਆਂ ਇਹ ਤਸਵੀਰਾਂ। ਦੇਖਿਆ ਤੁਸੀਂ ਕਿ ਜਿਹੜਾ ਪ੍ਰੈਸ਼ਰ ਹੈ ਵੀ ਉਹ ਲੀਕ ਹੋ ਚੁੱਕਿਆ ਹੈਗਾ, ਜਿਸ ਦੇ ਕਰਕੇ ਸਟਾਰਟ ਹੋਣ ਤੋਂ ਬਾਅਦ ਵੀ ਜਿਹੜੀ ਸਮੱਸਿਆ ਉੱਥੇ ਦੀ ਉੱਥੇ ਹੀ ਹੈ, ਕਿਉਂਕਿ ਇਹ ਜਿਹੜੀ ਹੱਬ ਹੈ ਹੁਣ ਟਰੱਕ ਨੂੰ ਜਿਹੜਾ ਪਿੱਛੇ ਕੀਤਾ ਜਾ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਹੋਰ ਕੋਈ ਹੱਲ ਜਿਹੜਾ ਇਸ ਦਾ ਨਹੀਂ ਨਜ਼ਰ ਆ ਰਿਹਾ, ਕਿਉਂਕਿ ਮੇਨ ਜਿਹੜਾ ਇਸ ਟਰੱਕ ਨੇ ਜਿਹੜਾ ਫਿਰੋਜ਼ਪੁਰ ਰੋਡ ਜਾਣਾ ਸੀ, ਫਿਰੋਜ਼ਪੁਰ ਜਾਣਾ ਸੀਗਾ, ਔਰ ਪਿੱਛੋਂ ਦੀ ਜਿਹੜਾ ਇੱਕ ਪੁਲ ਹੋਰ ਜਿਸ ਦਾ ਕੰਮ ਚੱਲ ਰਿਹਾ ਹੈਗਾ, ਜਿਸ ਦੇ ਕਾਰਨ ਇਸ ਨੂੰ ਵਾਇਆ ਪੱਖੋਵਾਲ ਰੋਡ ਆਣਾ ਪਿਆ ਹੈਗਾ ਇਸ ਟਰੱਕ ਨੂੰ, ਔਰ ਜਿਸ ਤੋਂ ਬਾਅਦ ਇਹ ਸਾਰਾ ਕੁਝ ਵਾਪਰਿਆ ਹੈਗਾ। ਤਾਂ ਆ ਸਾਰਾ ਜਿਹੜਾ ਪ੍ਰੈਸ਼ਰ ਲੀਕ ਹੋਣ ਦੇ ਕਰਕੇ ਆ ਸਾਰਾ ਤੁਸੀਂ ਦੇਖ ਸਕਦੇ ਹੋ ਤੇਲ ਲੀਕ ਹੋ ਗਿਆ ਉਸਦਾ, ਜਿਸ ਦੇ ਕਰਕੇ ਹੁਣ ਹੱਬ ਜਿਹੜਾ ਨਹੀਂ ਵਰਕ ਕਰੇਗੀ, ਕਿਉਂਕਿ ਇਹ ਸਾਰਾ ਵਰਕ ਜਿਹੜਾ ਕਰਦੀ ਹੈ JCB ਕੰਮ ਕਰਦੀ ਹੈ ਤਾਂ ਪ੍ਰੈਸ਼ਰ ਦੇ ਨਾਲ ਹੀ ਕਰਦੀ ਹੈ। ਤਾਂ ਸਾਰਾ ਜਿਹੜਾ ਤੇਲ ਦੇਖ ਸਕਦੇ ਹੋ ਤੁਸੀਂ ਨੀਚੇ ਗਿਰ ਰਿਹਾ ਹੈਗਾ। ਹੁਣ ਤੁਹਾਨੂੰ ਪਿੱਛੇ ਹੀ ਬੈਕ ਹੀ ਲਿਜਾਣਾ ਪੈਣਾ, ਹੋਰ ਕੋਈ ਹੱਲ ਨਹੀਂ ਨਜ਼ਰ ਆ ਰਿਹਾ।
ਠੀਕ ਹੈ, ਤਾਂ ਇੱਕ ਵਾਰ ਫੇਰ ਕੋਸ਼ਿਸ਼ ਕੀਤੀ ਜਾਏ। ਤਾਂ ਟ੍ਰੈਫਿਕ ਵੀ ਬਹੁਤ ਜ਼ਿਆਦਾ ਹੁੰਦਾ ਇਸ ਰੋਡ ਦੇ ਉੱਪਰ, ਤਾਂ ਮੁਸ਼ਕਲ ਜਿਹੜੀ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਕਿ ਪੁਲ ਦਾ ਦੂਸਰਾ ਪਾਸਾ ਜਿਹੜਾ ਥੋੜਾ ਜਿਹਾ ਉਚਾਈ ਦੇ ਵਿੱਚ ਹੈ, ਇਸ ਕਰਕੇ ਡਰਾਈਵਰ ਜਿਹੜਾ ਗੱਡੀ ਦੂਸਰੇ ਹੱਥ ਕਰ ਰਿਹਾ, ਪਰੰਤੂ ਅੱਗੇ ਆ ਕੇ ਪੁਲ ਫੇਰ ਨੀਵਾਂ ਹੈ। ਇਸ ਵਾਰ ਦੀ ਜਿਹੜੀ ਇਹ ਵੀ ਕੋਸ਼ਿਸ਼ ਜਿਹੜੀ ਹੈ ਸਫਲ ਹੀ ਨਜ਼ਰ ਆ ਰਹੀ ਹੈ। ਤਾਂ ਆਓ ਅੱਗੇ ਚੱਲਦੇ ਆ, ਦੇਖਦੇ ਆ ਕਿ ਹੁਣ ਜਿਹੜੀ ਇਹ ਨਿਕਲ ਪਾਏਗੀ ਜਾਂ ਨਹੀਂ ਪੁਲ ਦੇ ਨੀਚੋਂ ਦੀ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਨੁਕਸਾਨ ਕਾਫੀ ਹੋ ਗਿਆ ਇਹਨਾਂ ਦਾ। ਅੱਗੇ ਜਾ ਕੇ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਤਾਂ ਤੇਲ ਦੀ ਜਿਹੜੀ ਨਦੀ ਵਹਿੰਦੀ ਨਜ਼ਰ ਆ ਰਹੀ ਹੈ। ਹਾਲਾਂਕਿ ਮੁਸ਼ਕਲ ਦਾ ਹੱਲ ਜ਼ਰੂਰ ਹੋ ਗਿਆ, ਉਚਾਈ ਜਿਹੜੀ ਘਟਾ ਦਿੱਤੀ ਗਈ ਹੈ ਮਸ਼ੀਨ ਦੀ, ਤਾਂ ਹੁਣ ਇਹ ਟਰੱਕ ਹੈ ਜਿਹੜਾ ਪੁਲ ਨੂੰ ਪਾਰ ਕਰ ਸਕੇਗਾ। ਸਫਲਤਾ ਜਿਹੜੀ ਮਿਲਦੀ ਨਜ਼ਰ ਆ ਰਹੀ ਹੈ ਹੁਣ, ਪਰ ਉਚਾਈ ਘਟਣ ਦੇ ਨਾਲ ਇੱਕ ਰਿਸਕ ਹੋਰ ਜਿਹੜਾ ਵੱਧ ਗਿਆ ਕਿ ਜ਼ਮੀਨ ਤੋਂ ਕੁਛ ਹੀ ਇੰਚ ਉੱਪਰ ਹੈ ਇਸ ਦਾ ਜਿਹੜਾ ਅੱਗੇ ਵਾਲਾ ਪੰਜਾ ਹੈਗਾ। ਹੁਣ ਅਗਲਾ ਜਿਹੜਾ ਚੈਲੰਜ ਇਹ ਹੋਏਗਾ ਕਿ ਮਸ਼ੀਨ ਪੁਲ ਪਾਰ ਕਰ ਸਕੇਗੀ ਕਿ ਨਹੀਂ, ਤਾਂ ਦੇਖਦੇ ਹਾਂ, ਬਣੇ ਰਹੋ ਸਾਡੇ ਨਾਲ, ਤਾਂ ਤੁਹਾਨੂੰ ਅੱਗੇ ਦੀਆਂ ਤਸਵੀਰਾਂ ਵੀ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਹੈਰਾਨੀ ਦੀ ਗੱਲ ਇਹ ਵੀ ਹੈ ਕਿ ਕਾਫੀ ਸਮੇਂ ਤੋਂ ਇਹ ਜਿਹੜਾ ਟਰੱਕ ਫਸਿਆ ਹੋਇਆ ਸੀਗਾ, ਪਰੰਤੂ ਕਿਸੇ ਨੇ ਵੀ ਰੁਕ ਕੇ ਜਿਹੜਾ ਇਸ ਡਰਾਈਵਰ ਦੀ ਮਦਦ ਕਰਨ ਦੀ ਹਿੰਮਤ ਨਹੀਂ ਕੀਤੀ। ਤਾਂ ਇਹ ਬੜੀ ਹੈਰਾਨ ਕਰਨ ਵਾਲੀ ਗੱਲ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਲੋਕ ਦੇਖ ਰਹੇ ਨੇ, ਲੰਘ ਰਹੇ ਨੇ, ਪਰੰਤੂ ਕਿਸੇ ਵੱਲੋਂ ਵੀ ਇਸ ਦੀ ਮਦਦ ਜਿਹੜੀ ਹੈ ਨਹੀਂ ਕੀਤੀ ਗਈ। ਹਾਲਾਂਕਿ ਜਦੋਂ Ludhiana Live ਦੀ ਟੀਮ ਇੱਥੇ ਪਹੁੰਚੀ ਹੈ ਤਾਂ ਉਸ ਤੋਂ ਬਾਅਦ ਮਦਦ ਜਿਹੜੀ ਬੁਲਾਈ ਗਈ ਹੈ। ਹੋਟਲ ਕੀਜ਼ ਅੰਡਰ ਬ੍ਰਿਜ ਦੀਆਂ ਇਹ ਤਸਵੀਰਾਂ ਨੇ। ਪੱਖੋਵਾਲ ਤੋਂ ਫਿਰੋਜ਼ਪੁਰ ਨੂੰ ਜਾਣ ਸਮੇਂ ਜਿਹੜਾ ਅੰਡਰ ਬ੍ਰਿਜ ਆਂਦਾ ਹੈ, ਉਸ ਦੀਆਂ ਇਹ ਤਸਵੀਰਾਂ ਨੇ। ਤਾਂ ਪਾਈਪ ਜਿੱਥੋਂ ਲੀਕ ਹੈ ਤਾਂ ਟੇਪ ਲਗਾ ਕੇ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰੰਤੂ ਇਸ ਦਾ ਪ੍ਰੈਸ਼ਰ ਇੰਨਾ ਜ਼ਿਆਦਾ ਹੁੰਦਾ ਕਿ ਟੇਪ ਨਾਲ ਇਹ ਕੰਮ ਬਣਦਾ ਨਹੀਂ ਨਜ਼ਰ ਆਏਗਾ।
ਤਾਂ ਅਖੀਰ ਜਿਹੜੀ ਸਫਲਤਾ ਮਿਲ ਚੁੱਕੀ ਹੈ। ਤਾਂ ਕਾਫੀ ਸਮੇਂ ਤੋਂ ਜੋ ਡਰਾਈਵਰ ਫਸਿਆ ਹੋਇਆ ਸੀ, ਉਹ ਜਿਹੜਾ ਜਾ ਚੁੱਕਿਆ, ਹਾਲਾਂਕਿ ਨੁਕਸਾਨ ਕਾਫੀ ਹੋਇਆ। ਤਾਂ ਸਾਡੇ ਨਾਲ ਰਾਹਗੀਰ ਵੀ ਜਿਹੜੇ ਰੁਕ ਕੇ ਗੱਲਬਾਤ ਕਰ ਰਹੇ ਨੇ ਵੀਰ, ਉਹਨਾਂ ਦਾ ਕਹਿਣਾ ਕਿ ਇਸ ਪੁਲ ਦੀ ਜਿਹੜੀ ਹੈ ਉਚਾਈ ਤੱਕ ਵੀ ਜਿਹੜੀ ਨਹੀਂ ਲਿਖੀ, ਉਹ ਅਸੀਂ ਦੇਖਾਂਗੇ ਜ਼ਰੂਰ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਜਵੀਰ ਹੈ ਜੀ।
ਰਾਜਵੀਰ ਜੀ, ਤੁਸੀਂ ਦੱਸ ਰਹੇ ਸੀ ਕਿ ਕਿਸ ਤਰ੍ਹਾਂ ਇਹ ਜਿਹੜਾ ਹਾਦਸਾ ਹੋਇਆ, ਇਹਦਾ ਕਾਰਨ ਇੱਕ ਜਿਹੜਾ ਹੈ ਸਰਕਾਰੀ ਤੌਰ ਤੇ ਵੀ ਹੈਗਾ, ਕੀ ਉਹਦਾ ਕਾਰਨ ਮੰਨਦੇ ਹੋ?
ਹਾਂ, ਬਹੁਤ ਵੱਡਾ ਜੀ, ਇਹ ਇੱਥੇ ਲਿਖਿਆ ਨਹੀਂ ਹੋਇਆ ਪੁਲ ਦੀ ਉਚਾਈ ਕਿੰਨੀ ਹੈ। ਰੋਜ਼ ਇੱਥੇ ਟਰੱਕ ਫਸਦੇ ਆ, ਰੋਜ਼ ਟ੍ਰੈਫਿਕ ਰਾਤ ਨੂੰ ਸ਼ਾਮ ਹੁੰਦਾ, ਸ਼ਾਮ ਨੂੰ ਰੋਜ਼ ਜਾਮ ਹੁੰਦਾ ਇੱਥੇ।
ਵਹੀਕਲ ਆਮ ਹੀ ਫਸ ਜਾਂਦੇ ਆ।
ਰੋਜ਼ ਹੀ ਰੋਜ਼ ਹੀ ਇੱਥੇ ਜਾਮ ਲੱਗਿਆ ਹੁੰਦਾ, ਸਵੇਰੇ ਸ਼ਾਮ ਦਾ ਜਾਮ ਇੱਥੇ ਪੱਕਾ ਹੀ ਹੈ। ਕਮ ਸੇ ਕਮ ਘੰਟਾ ਘੰਟਾ ਬੰਦਾ ਲੇਟ ਹੁੰਦਾ। ਇੱਕ ਤਰ੍ਹਾਂ ਦਿੱਲੀ ਵਾਲਾ ਕੰਮ ਹੋਇਆ ਪਿਆ ਇੱਥੇ ਤਾਂ।
ਤੁਹਾਡਾ ਰੋਜ਼ ਦਾ ਲਾਂਘਾ ਇੱਥੋਂ ਦੀ?
ਰੋਜ਼ ਦਾ ਲਾਂਘਾ ਜੀ, ਮੈਂ ਰੋਜ਼ ਇੱਥੇ ਮੇਰਾ ਅੱਧਾ ਪੌਣਾ ਘੰਟਾ ਖਰਾਬ ਹੁੰਦਾ ਰੋਜ਼ ਲੰਘਣ ਲੱਗੇ। ਹਾਂਜੀ।
ਤੇ ਤੁਸੀਂ ਸਾਡੇ ਮਾਧਿਅਮ ਰਾਹੀਂ ਕੋਈ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਇਹ ਕਹਿਣਾ ਚਾਹੁੰਦੇ ਵੀ ਇਹ ਕੁਛ ਕੀਤਾ ਜਾਵੇ ਪੁਲ ਦਾ, ਇੱਥੇ ਲਿਖਿਆ ਜਾਵੇ ਜਾਂ ਵਾਹੀਕਲ ਬੰਦ ਕੀਤੇ ਜਾਣ ਵੱਡੇ ਜੇ ਨਿਕਲਦੇ ਆ। ਹੋਰ ਵੀ ਰਸਤੇ ਹੈਗੇ, ਉੱਧਰ ਦੀ ਕੱਢਣੇ ਚਾਹੀਦੇ ਆ।
ਪਰ ਉੱਧਰ ਦੂਸਰੇ ਪਾਸੇ ਵੀ ਜਿਹੜਾ ਪੁਲ ਦਾ ਕੰਮ ਚੱਲ ਰਿਹਾ, ਤਾਂ ਉਸ ਕਰਕੇ ਡਰਾਈਵਰ ਇੱਧਰ ਦੀ ਉਹਨੂੰ ਆਉਣਾ ਪਿਆ।
ਹਾਂਜੀ, ਹੋਰ ਵੀ ਬਾਈਪਾਸ ਬਹੁਤ ਨੇ ਪਿੱਛੇ ਘੁੰਮਣ ਦੀ, ਜਾ ਸਕਦੇ ਆ ਉੱਧਰ ਦੀ, ਪਰ ਇੱਥੇ ਫਸਦੇ ਆ ਟਰੱਕ, ਇਹ ਪੁਲ ਨੂੰ ਵੀ ਨੁਕਸਾਨ ਹੋ ਸਕਦਾ ਆਉਣ ਵਾਲੇ ਟਾਈਮ 'ਚ। ਹਾਂਜੀ, ਬਹੁਤ ਵੱਡਾ ਨੁਕਸਾਨ ਹੋ ਸਕਦਾ ਇਹ ਪੁਲ ਨੂੰ ਵੀ।
ਉਹ ਜਿਹੜੀਆਂ ਜਾਲੀਆਂ ਨੇ ਕਿਹਾ ਟੁੱਟੀਆਂ ਹੋਈਆਂ, ਤਾਂ ਉੱਥੇ ਟਾਇਰ ਵੀ ਕਹਿੰਦੇ ਕਾਫੀ ਫਟਦੇ ਆ।
ਇਹ ਬਲੋਕ ਹੀ ਰਹਿੰਦੀਆਂ ਜੀ ਇਹ। ਆਹ ਟਾਇਰ ਤਾਂ ਉਹ ਫੜਦੇ, ਦੋ ਵਾਰ ਤਾਂ ਮੇਰੇ ਟਾਇਰ ਫਟੇ ਆ ਇੱਥੇ।
ਇਹਨਾਂ ਜਾਲੀਆਂ ਦਾ ਵੀ ਇੱਕ ਵਾਰ ਜ਼ਰੂਰ ਕੈਮਰਾ ਮਾਰ ਦਿਓ, ਪਿੱਛੇ ਜਿਹੜੀਆਂ ਜਾਲੀਆਂ ਟੁੱਟੀਆਂ ਹੋਈਆਂ ਬਿਲਕੁਲ।
ਹਾਂ।
ਧੰਨਵਾਦ ਸਰ ਸਾਡੇ ਨਾਲ ਗੱਲਬਾਤ ਕਰਨ ਲਈ। ਤੁਸੀਂ ਦੇਖ ਸਕਦੇ ਹੋ ਕਿ ਇਸ ਰੋਡ ਤੋਂ ਟ੍ਰੈਫਿਕ ਜਿਹੜਾ ਕਿੰਨਾ ਜ਼ਿਆਦਾ ਲੰਘਦਾ ਔਰ ਇਹ ਜਿਹੜੀਆਂ ਜਾਲੀਆਂ ਨੇ ਇਹ ਟਾਇਰ ਫਟਣ ਦਾ ਜਿਹੜਾ ਕਾਰਨ ਬਣ ਰਹੀਆਂ ਨੇ। ਥੋੜਾ ਨੇੜੇ ਆ ਕੇ ਜਿਹੜਾ ਦਿਖਾਓ, ਜਿਹੜੀਆਂ ਪੱਤੀਆਂ ਨੇ, ਤਾਂ ਕਿਸੇ ਵੀ ਟਾਇਰ ਦੇ ਵਿੱਚ ਇਹ ਜਿਹੜੀਆਂ ਪੱਤੀਆਂ ਤੁਸੀਂ ਦੇਖ ਸਕਦੇ ਹੋ ਕਿ ਕਦੋਂ ਖੁੱਭ ਜਾਣ, ਕੁਝ ਵੀ ਜਿਹੜਾ ਕਹਿਣਾ ਔਖਾ। ਦੁਰਘਟਨਾ ਜਿਹੜੀ ਆਏ ਦਿਨ ਇੱਥੇ ਹੁੰਦੀ ਆ, ਇਹਨਾਂ ਟੁੱਟੀਆਂ ਜਿਹੜੀਆਂ ਪੱਤੀਆਂ ਕਰਕੇ ਜਿਹੜਾ ਜਾਲੀ ਜਿਹੜੀ ਲਗਾਈ ਗਈ ਹੈਗੀ ਆ। ਅਗਰ ਸਰਕਾਰ ਦੇ ਨੁਮਾਇੰਦੇ ਇਸ ਕਵਰੇਜ ਨੂੰ ਦੇਖ ਰਹੇ ਨੇ ਤਾਂ ਇਸ ਕੰਨੀ ਜ਼ਰੂਰ ਧਿਆਨ ਦੇਣ, ਕਿਉਂਕਿ ਆਏ ਦਿਨ ਇੱਥੇ ਜਿਹੜੇ ਹਾਦਸੇ ਹੁੰਦੇ ਨੇ। ਔਰ ਵਾਕਈ ਜਿਹੜਾ ਪੁਲ ਦੀ ਉਚਾਈ ਦੀ ਗੱਲ ਕੀਤੀ ਜਾ ਰਹੀ ਸੀ, ਜਿਹੜੀ ਇੱਥੋਂ ਜਿਹੜੇ ਰਾਹਗੀਰ ਲੰਘ ਰਹੇ ਸੀ, ਹਰੇਕ ਪੁਲ ਦੇ ਬਾਹਰ ਜਿਹੜੀ ਉਸ ਦੀ ਉਚਾਈ ਨੂੰ ਲਿਖਣਾ ਜਿਹੜਾ ਲਾਜ਼ਮੀ ਹੁੰਦਾ, ਕਿਤੇ ਵੀ ਸਾਨੂੰ ਜਿਹੜਾ ਇਸ ਪੁਲ ਦੀ ਉਚਾਈ ਲਿਖੀ ਨਜ਼ਰ ਨਹੀਂ ਆ ਰਹੀ। ਸੋ ਟਰੱਕ ਜਿਹੜਾ ਜਾ ਚੁੱਕਿਆ, ਟ੍ਰੈਫਿਕ ਵੀ ਜਿਹੜੀ ਸੁਚਾਰੂ ਢੰਗ ਨਾਲ ਚੱਲਣੀ ਸ਼ੁਰੂ ਹੋ ਗਈ ਹੈ। ਸੋ ਨਵੇਂ ਅਪਡੇਟ ਨਾਲ ਫੇਰ ਦੁਬਾਰਾ ਤੁਹਾਨੂੰ ਮਿਲਾਂਗਾ। ਕੈਮਰਾ ਪਰਸਨ ਸੇਵਾ ਸਿੰਘ ਜੀ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana live.